ਪਰ ਇਸ ਆਦੀ ਮਾਦੇ ਸਭ ਨੇ ਹੈ ਉਹਦੇ ਆਸ-ਪਾਸ ਦਾ ਮੰਨ ਹੈ ਜਿੱਦਾਂ ਰਾਜਨੀਤਿਕਾਂ ਦਾ ਸੀ ਮੈਂ ਉਦਾਂ ਹੀ ਖਾਂ ਮੁਕਾ ਦੇਮਨ ਇੱਕ ਕਾਲਾ ਸਾਇਣ ਰਾਜਨੀਤਿਕ ਜਾਣਾ ਮੈਨੂੰ ਸਰਬੋਤਮ ਸਥਾਨ ਸਭ ਦੇ ਅਧਾਰ ਉਸੇ ਕਰੇ ਹੈ ਕਲਿਕਾਂ ਚ ਸੱਲੀਨ ਦਾ ਸਹੀ ਹੋਣਾ ਕੋਈ ਜਾਣਾ ਵੀ ਨਾ ਅੰਦਰ ਅੰਦਰ ਇਹ ਜਿਹੜਾ ਸੱਜਾ ਕਲਾਕਾਰ ਹੁੰਦਾ ਉਹ ਨਹੀਂ ਤਾਂ ਉਹ ਨਹੀਂ ਜੀ ਕਲਾਸਿਕ ਜੀ ਦੀ ਯਾਦ। ਜਦਕਿ ਦਾਸ ਚਾਹਤਾ ਬੈ ਜੀਤ ਉਸ ਮਾਰਾ ਨੇ ਗਾਣਾ ਨਾ ਜੀਤ ਉਸ ਮਾਰਾ ਉਹ ਨਾ ਮੈਂ ਹਮੇਸ਼ਾ ਚਾਹਦਾ ਕਿ ਨੰਤਰਾ ਰਵੇ ਉਹ ਲੈ ਕੇ ਹੈ ਤੇ ਮੇਰੀ ਅੱਖਾਂ ਬਰੀ ਸੁਆਦhota 746 ਨਾਤਕ ਦੀ ਕਲਾ ਵੀ ਇਸ ਤਰੀਕੇ ਨਾਲ ਫਲੋਰ ਕਰਦੀ ਹੈ ਉਹ ਇੱਥੇ ਸਭ ਜਿੱਤੀ ਹੁੰਦੇ ਉਹਨਾਂ ਦੇ ਨਤੀਜੇ ਦੇਖ ਰਿਹਾ ਕਿ ਸਹੀ ਪੰਗੜਾ ਚਲਾ ਗਿਆ ਪਰ ਉਹ ਨਹੀਂ ਜਾ ਰਿਹਾ ਉਹ ਬਾਦ ਵਿੱਚ ਅੱਧ ਬੈਠੇ ਸਾਰੇ ਇਹਨਾਂ ਦੀ ਗੱਲ ਨਹੀਂ ਹੈ ਦੁਨੀਆ ਦੇ ਦਿੱਤੇ ਦੇ ਅਨਸਾਰ ਉਹਨਾਂ ਜਾਣ ਦਾ ਪਛਾਣਦਾ ਇਹ ਕਲਾ ਤੋਂ ਮੰਨਦਾ ਸਾਰੇ ਇਹ ਇਸ ਤਰ੍ਹਾਂ ਕਿ ਅੱਜ ਵੀ ਉਹਨੂੰ ਹੰਦਾਈ ਪਹਿਸੂਸ ਕਰ ਰਿਹਾ ਕੋਈ ਵੀ ਇਹ ਕਹਦਾ ਇਹ ਕਿ ਇਹਲਾ ਯੋਚਾਨਾ ਤੇ ਹਰ ਸਮੇਂ ਕੋਲਾ ਢੜੀ ਉਹਦੀ ਕਲਾ ਨਾਲ ਲੇਟ ਬਹਾਂਤਾ ਮਿਲਿਆ ਇਹ ਸਤਲ ਨੂੰ ਯਮਲਾ ਤੇ ਤਨ ਸਭ ਨੂੰ ਬੈਂਤੀ ਹੈ ਜਿਸ ਦੀ ਕਿ ਆਪਾਂ ਸਾਰੇ ਰਾਜਵੀ ਬਣ ਕੇ ਇਸ ਤਰ੍ਹਾਂ ਦੇਸ਼ ਨੂੰ ਅੰਤਕ ਲੈ ਚੱਲੀ ਤੇ ਸਭਾ ਨੂੰ ਚੈਨ ਮਿਲਦਾ ਉਹ ਸਭ ਤੇ ਬੈਠੇ ਹੋ ਕੇ ਬਰਤ ਉਹ ਸਜੇ ਜਿਗਵਾ ਕਾ ਅਪਰੀਸ਼ੀਏਟ ਕਰੀਏ ਤੇ ਉਸ ਜਲੇ ਸਾਰੇ ਬਟੇ ਬਈ ਬਹੁਤ ਸਾਰੇ ਤੇ ਬੜੇ ਜ਼ਿੰਦਗੀ ਦੀ ਕਿਤਾਬਾਂ ਪੜ੍ਹਦੀ ਨੇ ਤੇ ਜ਼ਿੰਦਗੀ ਬਰਮਣੇਸ ਬਰਾਂ ਕਰਕੇ ਬਈ ਜੋ ਪੀਠੀ ਬੈਠਿਆ ਸੀ ਬਹੁਤ ਸਤਿਕਾਰ ਕਰਦੇ ਤੁਮ ਜੀ ਤੇ ਇਹਨਾਂ ਦਾ ਬੜਾ ਆਸਵਾ ਹੈ ਇਸ ਸੰਬੰਧ ਵਿੱਚ ਭਾਈ ਲਿਕੇਸ਼ੂ ਜੀ ਬੈਠੇ ਅਲੀਗਲ ਬੈਠਾ ਐ ਸਾਰੀ ਕਾਸਟ ਬੈਠੀ ਤੇ ਆਪਾਂ ਸਾਰਿਆਂ ਦਾ ਬੜੀ ਪੋਜ਼ਿਟਿਵਿਟੀ ਦਾ ਸਬਜੈਕਟ ਦੇ ਨੂੰ ਤੇ ਖਾਸ ਤੌਰ ਤੇ ਇੱਕ ਅਨਟਰਡੀਸ਼ਨਲ ਡਿਬਾਟ ਤੇ ਇਸ ਸਰੂਪ ਨੇ ਬਸਾਇਦਾ ਕਰੀ ਪਰ ਰਮਾਲੇ ਸਰਪਰਾ ਲੈ ਕੇ ਲੱਕੀ ਪ੍ਰੋਗਰਾਮ ਅੱਪਰੇ ਕਿ ਅੱਲਾਸ ਅਸਰ ਹੈ ਕਿ ਉਹਦੇ ਦੇ ਤਰ੍ਹਾਂ ਬੋਲੂਏ ਪਰ ਵਿੱਚ ਤਲੋ ਹੋਵੇ ਇੱਕ ਇੱਕ ਪਾਤਸ਼ਾਹ ਪੈਸ ਨੂੰ ਪ੍ਰੋਮੋਟ ਕਰੀਏ ਤੇ ਸਾਨੂੰ ਸਭ ਨੂੰ ਸਟੋਰ ਹੋਊਗਾ ਰਾਜਨੀਤਿਕ ਕਲਾ ਸਟੋਰ ਹੋਊਗਾ ਮੇਲਾ ਉਹ ਭਾਇਆ ਸ਼ਕਤੀ ਵਿਦਾ ਹੈ ਹੈ ਉਹਦੇ ਆਸ ਪਾਸ

ਜਿਸ ਤਰ੍ਹਾਂ ਹਮਾਰੋਂ ਬੋਲੀ ਹੈ ਤਾਂ ਬਹੁਤ ਸਾਰ ਬਹੁਤ ਜ਼ਿਆਦਾ ਅਸਰੇ ਬੋਲ ਸੀ ਉਹ ਭਾਵੇਂ ਜਿੱਦ ਦੀ ਜਿਹੜਾ ਬੋਲਿਆ ਤਾਂ ਹੋਂ ਦੇ ਸਮੇਂ ਦੇ ਵਿੱਚ ਬਾਦ ਅੰਕੇ ਹੀ ਅਰਦਾਸ ਹੈ ਕਿ ਜਿੰਨਾ ਚੈਨਲ ਤੇ ਰਾਜੀ ਬੋਲਦਾ ਸੀ ਉਹਨਾਂ ਚੈਨਲ ਤੇ ਬਾਤ ਹੋ ਰਹੀ ਆਪਾਂ ਸਾਰੇ ਮਿਲ ਕੇ ਜਿਸ ਤਰੀਕੇ ਵੀ ਅੱਲਾਹ ਨਾਲ ਕਰ ਸਕਦੇ ਵੀ ਨਾਲ ਉਹਨੂੰ ਅੱਗੇ ਤੋਰ ਸਕਦੇ ਵੀ ਨਾਲ ਉਹ ਪਰਮੇਸ਼ਵਰ ਦੀ ਗੱਲ ਬਹੁਤ ਸੋਹਣਾ ਕਹਿੰਦੀ ਆਪਾਂ ਆ ਬਾਤ ਬਹੁਤ ਸੋਹਣਾ ਆਹ ਹੋਣੀ ਜ਼ਰੂਰ ਕਦੇ عجیب سا ہے پھر حضرت تھوڑا شرماؤں بھی ضرور ہے جا کے ٹائم دیتا ہے تو میں اندر کابل سے آ کے بعد جاؤں گی جب بھی گاؤں بھی ہے مٹی نہ فروز جو کیا تھے ایسے ہی لگتا تھے آج بھی تھی آج تک بس اندر جو ہے وہ ٹیکسٹ ہے وہ سب سونگ کر دیں سو گرام پر کیا بس آ رہا ہے میں اس کو بہت سونا کام پہ لے کے جانا سو جتنے بھی آتے ہیں سارے تو بہت بہت دھنیہ واد ਇਹ ਲੈਣ ਕਰਦੇ ਜਿੱਥੇ ਆਪਾਂ ਸਜੁਰੂ ਬੈਠੇ ਜਾਵਾਂਗੇ ਤੇ ਤੁਹਾਨੂੰ ਮਾਰਨ ਨੂੰ ਬੇਨਤੀ ਹੈ ਇਸ ਖੇਤਰ ਵਿੱਚ ਨੇ ਅੱਜ ਵੀ ਬਹੁਤ ਲੱਕੀ ਕਮਾਈ ਦਾ ਬਹੁਤ بڑا ਹਿਸਾ ਜਿਹੜਾ ਉਹ ਬੱਲੇਬੀਰ ਹੋਣ ਦੇ ਪਰਕੀਸ਼ੀ ਨਾਮ ਨੇ ਇਹਨਾਂ ਦੀ ਸਾਰੀ ਟੀਮ ਨੇ ਇਹ ਸਾਈਟ ਦੇ ਤਰ੍ਹਾਂ ਇੱਕ ਸੋਨਾ ਇਸ ਤਰ੍ਹਾਂ ਕਰੀ ਤੱਕ ਤੋਂ ਬੋਸ ਤੇ ਕਰ ਸੋਨੇ ਦਾ ਕਿ ਦਿੱਲ ਖੋ ਵੀ ਤੁਹਾਡੇ ਕੋਲ ਸਾਰੀ ਦੁਨੀਆ ਪਰ ਜਿੱਥੇ ਦਿੱਤੇ ਓਵਰ ਸੀਸ ਪਰ ਕਿ ਉਹ ਆਧਿਨਤਾ ਕਰਦਾ ਹੈ ਆਪਣੀ ਹਾਜ਼ਰੀ ਨਹੀਂ ਤੇ ਉਹ ਘਰ ਪਹੁੰਚਣਾ ਸੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸੋ ਮੀਡੀਆ ਨੂੰ ਸਾਰੇ